ਲਓ ਜੀ, ਇਹ ਧਨੌਲੇ ਦੀ ਬੱਕਰੀਆਂ ਦੀ ਮੰਡੀ ਹੈ, ਆ ਦੇਖੋ।
ਵਿੱਚ ਹੋਰ ਛੋੜ ਵੀ ਕਰੋਗੇ ਵੀਰੇ?
ਦੋ ਸੌ ਦੇ ਦੀਏ।
ਆਹੋ, ਦੋ ਸੌ ਦੀ
ਬਸ
ਉਹ ਤਾਂ ਹੁਣ ਜਿਹੜੀ ਗੱਲ ਕਰ ਲਈ ਵੀਰੇ, ਗੱਲ ਤਾਂ ਜ਼ਬਾਨ ਦੀ ਆ।
ਓਏ ਕੋਈ
ਉਹਨੇ ਜ਼ਬਾਨ ਜਿਹੜੀ ਕਰਕੇ ਗਏ ਆ।
ਕੋਈ ਨਹੀਂ ਬਾਈ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ ਯਾਰ।
ਗੱਲ ਤਾਂ ਜ਼ਬਾਨ ਦੀ ਆ ਵੀਰੇ, ਜ਼ਬਾਨ ਦੀ ਖੱਟਾ
ਕੋਈ ਨਾ, ਸੌ ਪੰਜਾਹ ਨਾਲ ਨਹੀਂ ਬਾਈ ਦਾ ਮਾਂ ਇਹਦਾ ਯਾਰ ਪਹਿਲੇ ਹੀ ਵਿਚਾਰੇ ਦਾ ਨੁਕਸਾਨ ਖਾਸਾ ਹੋ ਗਿਆ, ਆਪਾਂ ਤਾਂ ਦਿੱਤੀ ਇਹਨੂੰ, ਇਹਦਾ ਨੁਕਸਾਨ ਖਾਸਾ ਹੋ ਗਿਆ।
ਸੌ ਦੋ ਸੌ ਦੀ ਗੱਲ ਨਹੀਂ ਹੁੰਦੀ ਵੱਡੇ ਭਾਈ ਕੋਈ।
ਇਹ ਲਿਖਾ ਲੈਣਗੇ ਦੋ ਸੌ।
ਮੇਰਾ ਘੱਟ ਹੋ ਗਿਆ, ਮਹੀਨਾ ਹੋ ਗਿਆ ਗੱਡੀ ਖੜੀ ਨੂੰ।
ਪਰਚੀ ਜਦੋਂ ਅਸੀਂ ਚਲਾਇਆ ਬੱਕਰੀ ਆਪਦੀ।
ਉਹ ਪਹਿਲਾਂ ਵਾਲੀ ਨਿਬੜਿਆ ਤਾਂ ਪਹਿਲਾਂ ਵਾਲੀ ਔਰ ਇਹਦਾ ਤਰਕ।
ਕੋਈ ਗੱਲ ਜਦੋਂ ਵੇਚਣੀ ਪਹਿਲਾਂ। ਓਏ ਦੋ ਨਹੀਂ ਬੰਦੇ ਨੀ ਯਾਰ, ਇਹਨੇ ਮੈਨੂੰ ਦੱਸਤਾ ਦੁੱਖ, ਕਹਿੰਦਾ ਨੁਕਸਾਨ ਹੋ ਗਿਆ, ਆਪਾਂ ਵੀ ਤਾਂ ਹੀ।
ਚਲੋ ਬਾਈ ਯਾਰ, ਆ ਬਾਈ ਯਾਰ, ਹੁਣ ਗੱਲ ਨਹੀਂ ਸਮਝ ਬਿਲਕੁਲ, ਉਹ ਚੱਲ
ਅਸੀਂ ਵੇਚਣੀ ਸੀ।
ਬਾਬਾ ਕਰੇ ਯਾਰ।
ਬਸ ਗੱਲ ਤਾਂ ਬਾਈ ਇਹੀ ਹੁੰਦੀ ਹੁਣ ਕਾਹਨੂੰ ਯਾਰ ਉਹ ਕਰਦੇ
ਆ ਦੇ ਦੇਣਾ ਪੈ ਕੋਈ।
ਬਸ ਗਿਣਿਆ ਉਹ ਫਿਰ ਰੁਪਈਏ ਗਿਣੋ।
ਲਿਖਾਈ ਬੱਕਰੀ ਚੈੱਕ ਕਰ ਲਈਏ ਵੀਰੇ ਪਹਿਲਾਂ।
ਕਰ ਲੈ, ਕਰ ਲੈ, ਕਰ ਲੈ। ਬੱਕਰੀ ਤਾਂ ਪਹਿਲਾਂ ਵੀ ਚੈੱਕ ਕਰੀ ਆ, ਹੁਣ ਦਵਾਈ ਕਰ ਲੈ। ਨਾ ਨਾ, ਤਸੱਲੀ ਕਰ ਲੈ ਬਾਈ ਆਪਦੀ ਗੱਲ ਤਾਂ।
ਫੱਕ ਪਾਇਆ ਯਾਰ।
ਹੋਰ ਹੁਣ ਕੋਈ ਬਾਹਲਾ ਨਹੀਂ, ਕੋਈ ਹਜ਼ਾਰ ਦੋ ਹਜ਼ਾਰ ਰੁਪਏ ਕਰਦੇ ਹੁੰਦੇ, ਕੋਈ ਗੱਲ ਨਹੀਂ।
ਹਾਂ ਸੌ।
ਇਹਨੂੰ ਵੀ ਅਗਲੇ ਨੂੰ ਆਸ ਹੁੰਦੀ ਸਾਨੂੰ ਦੋ ਪੈਸੇ ਉਹ ਹੁਣ।
ਕਿੰਨੇ ਲੱਗੇ ਬਾਈ?
ਇੱਕੀ ਹਜ਼ਾਰ।
ਇਹਦੇ ਇੱਕੀ ਹਜ਼ਾਰ ਰੁਪਏ ਲੱਗੇ ਜੀ।
ਇੱਕੀ ਹਜ਼ਾਰ ਦੀ ਸੌਦਾ ਹੋ ਗਿਆ?
ਹੋ ਗਿਆ ਜੀ, ਹੋ ਗਿਆ।
ਕਿੱਥੋਂ ਆਇਆ ਵੀਰ?
ਆ ਬਾਈ।
ਆਹੀ ਬਣ ਚਲਾਉਂਦੀ ਹੈ।
ਧਨੌਲੇ ਦੀ ਨੇ ਤੁਹਾਡੀ ਆ?
ਨਹੀਂ ਨਹੀਂ, ਉਹ ਬਾਈ ਦੀ ਹੈ ਜੀ, ਆਪਾਂ ਤਾਂ ਵਿੱਚ ਵਿਚਾਲੇ।
ਅੱਛਾ, ਸੌਦਾ ਕਰਵਾਉਣ ਵਾਲੇ ਤੁਸੀਂ ਤਾਂ।
ਬਸ ਉਹ ਵਿੱਚ ਕ- ਕਹਿ ਕਹਾ ਕੇ ਹੋ ਗਿਆ ਬਾਈ।
ਤਾਜੀ ਸੂਈ ਹੈ?
ਸੋਹਣੀ ਹੈ ਜੀ।
ਸੋਹਣੀ ਹੈ।
ਹਾਂਜੀ।
ਬਹੁਤ ਵਧੀਆ।
ਬਾਲਾ ਤਾਂ ਕੰਮ ਕੱਢਦੇ ਆ, ਬਾਲਾ ਕੱਢ ਕੇ ਆਪਾਂ ਵਿਹਲੀ ਕਰਨੀ ਆ ਕਿਤੇ ਕਰੀਏ।
ਬਸ ਠੀਕ ਹੈ, ਗਣਾਓ ਨਵੇੜੋ ਕੰਮ, ਪਾਓ ਝੋਲਾ।
ਲਓ ਜੀ, ਨਿਬੜਿਆ ਸੌਦਾ।
ਚਾਚੂ ਆਪੀ ਪਾ ਦਾਂਗੇ ਤੂੰ ਮੈਨੂੰ ਪੈਸੇ।
ਉਹ ਪਾਉਣੇ ਆ, ਖੜ ਜਾ ਹੁਣ, ਅੱਗ ਵੀ ਕਿਉਂ ਕਰਦਾ ਹੁੰਦਾ ਯਾਰ? ਭੈਣ ਅੱਗੋਂ ਗੱਲ ਲੱਗੀ ਵੀ ਇਹਦੇ ਬੱਕਰੀ ਅੱਗ ਬੁਝਾਉਣ ਜਾਣਾ ਆਪਾਂ।
ਇਹਨੇ ਹੋਰ ਸੌਦਾ ਕਰਦਾ। ਹਾਂ, ਨਾ ਨਾ, ਉਹੀ ਆ ਬਾਈ, ਜੇ ਉਹ ਸੌਦੇ ਹੋਣਗੇ ਫੇਰ ਹੀ ਉਹ ਹੋਊਗਾ। ਹਾਂਜੀ ਹਾਂ।
ਨਹੀਂ, ਬੋਲੀ ਇੱਥੇ ਹੋਈ ਹੈ।
ਨਹੀਂ ਨਹੀਂ, ਚਲੋ ਜੀ, ਕੋਈ ਬੰਦਾ ਆਇਆ ਜੀ, ਚੱਲ ਕੇ ਦੋ ਪੈਸੇ ਨਗ ਨਾ ਮਿਲਣ, ਫਿਰ ਉਹਦਾ ਵੀ ਕੋਈ ਹੋਇਆ ਹੈ ਵੀ ਇਹਨੇ ਉਹ ਵੇਚਣਾ, ਇਹਨੇ ਲੈਣ ਆਇਆ ਜੀ, ਫਿਰ ਸੌਦੀ ਨਾ ਹੋਏ ਫਿਰ ਉਹਦਾ ਵੀ ਕੋਈ ਹੋਇਆ ਨਾ ਜੀ।
ਅੱਗੇ ਯਾਰ ਤੇ ਪਹਿਲੀ ਮੰਡੀ ਵੇਲੇ ਇੱਕ ਬੰਦਾ ਠੱਗੀ ਮਾਰ ਗਿਆ ਯਾਰ।
ਉਹ ਚੱਲ ਕੋਈ ਨਹੀਂ।
ਚਲੋ
ਨਹੀਂ, ਉਹ ਮੈਂ ਤਾਂ ਲੈਣ ਦੀ ਕਹਿੰਦਾ ਬਾਈ, ਮੈਂ
ਬਿਲਕੁਲ ਜੀ, ਬਿਲਕੁਲ।
ਇੱਥੇ ਆਊ ਕੋਣੀ ਆਉਣਾ ਚਾਹੀਦਾ, ਉਹਦੇ ਮਾਰੇ ਆਉਣਾ
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਕਹਿ ਕੇ ਦੇ ਦਿਓ ਚੀਜ਼ ਯਾਰ, ਕਹਿ ਕੇ ਦੇ ਦਿਓ ਜਿਹੜੀ ਚੀਜ਼ ਦੇਣੀ ਹੈ, ਜਿਹੜੀ ਹੈਗਾ।
ਖਾਣੇ ਬੱਕੀ ਦੇ।
ਕੋਈ ਨੁਕਸ ਹੈ, ਉਹ ਵੀ ਕਹਿ ਕੇ ਦੇਣਾ ਚਾਹੀਦਾ ਯਾਰ ਵੀ ਭਾਈ ਆਹ ਚੀਜ਼ ਹੈ।
ਖਾਣੇ ਕਦੀ ਦਾ।
ਰਸਤਾ ਵੀ ਅਸੀਂ ਸਾਨੂੰ ਕੁਝ ਨਹੀਂ ਪਤਾ, ਤੁਸੀਂ ਦੇਖਣਾ ਹੈ।
ਬਿਲਕੁਲ। ਆ ਹੁਣ ਤੁਸੀਂ ਚੈੱਕ ਕਰਕੇ ਆਹਮਣੇ ਸਾਹਮਣੇ ਯਾਰ ਸੌਦਾ ਹੋ ਗਿਆ ਜਿਹੜਾ, ਉਹ ਉਹ ਚੰਗਾ ਹੀ ਹੁੰਦਾ ਬਾਈ।
ਯਾਰ ਹੁਣ ਇਹ ਭਾਰਾਂ ਲੱਗ ਦੇਖ ਲਈ ਯਾਰ, ਜਦੋਂ ਚੈੱਕ ਕਰ ਲਈ।
ਇਹ ਤਸੱਲੀ ਹੋ ਗਈ ਯਾਰ, ਬਸ ਗੱਲ।
ਇਹਦੇ ਕਰਮ ਨੇ ਯਾਰ।
ਬਸ ਬਸ, ਕੋਈ ਨਹੀਂ, ਮਹਾਰਾਜ ਸਾਹਿਬ ਦੀ ਚੰਗੇ ਕਰਦਾ ਜੀ, ਕੋਈ ਮਾੜਾ ਦਾਤਾ ਕਿਸੇ ਦਾ ਵੀ ਨਾ ਕਰੇਗਾ ਤੇ ਉਹਨੇ ਵੀ ਦੋ ਪੈਸੇ ਕਮਾਉਣ ਦੇ ਮਾਰੇ ਨੇ ਤੇ ਤੁਸੀਂ ਵੀ ਦੋ ਪੈਸੇ ਵੱਟਣ ਦੇ ਮਾਰੇ ਦਿੱਤਾ ਸੌਦਾ।
ਪੂਰੀ ਹੁਆ ਉਹ ਪੈਸੇ ਦਾ ਗਿਣ ਲੋ ਕਿ ਬਈ
ਇੱਕ ਜਣੇ ਦਾ ਕਰ ਲਓ ਹੱਥ ਯਾਰ, ਕਮਾਲ ਹੈ।
ਇਹ ਬੰਦਾ ਫਿਰ
ਲਓ ਜੀ, ਇਹਦਾ ਸੌਦਾ ਹੋ ਗਿਆ, ਪੇਮੈਂਟ ਕਰਨ ਲੱਗ ਰਹੇ ਨੇ ਇੱਧਰ।
ਹਾਂਜੀ, ਹਾਂਜੀ।
ਨਹੀਂ, ਬੱਕਰੀ ਦਾ ਸੌਦਾ ਹੋਇਆ।
ਜਟਨੋਲੇ ਬਿਮਾਰੀ ਦਰਸ਼ਨ ਚੈੱਕ ਕਰੀ ਨਾ ਬੱਚੂ ਨਾ ਸੁੱਤਿਆ ਬੰਦਾ।
ਜੀ।
ਉਹ ਫਿਰ ਨਾ ਕਰਮਾਂ ਦੀ ਗੱਲ ਹੈ।
ਮੁਕੱਦਰ ਬਾਈ ਕਿਸੇ ਦੇ ਕੋਈ ਨਹੀਂ।
ਹੁਣ ਅਗਲੇ ਨੇ ਹੁਣ ਉਹਦਾ ਕੀ ਪਤਾ।
ਅਗਲਾ ਕੋਈ ਮਾੜੀ ਚੀਜ਼ ਕਹਿ ਕੇ ਚੰਗ ਤੁਹਾਡੇ ਘਰੇ ਉਹ ਚੰਗੀ ਹੋ ਜਾਂਦੀ ਹੈ ਕਈ ਵਾਰੀ, ਦਾਤੇ ਦੇ ਹੋਣੇ ਤੁਹਾਡੇ ਮੁਕੱਦਰ ਨੇ, ਤੁਹਾਡੀ ਕਿਸਮਤ ਨਾਲ ਤੁਹਾਨੂੰ ਮੁਨਾਫਾ ਘਾਟਾ ਵਾਧਾ ਉਹ। ਹਾਂਜੀ, ਸੌਦਾ ਤਾਂ ਆਪਾਂ ਕੋਈ ਵੀ ਕਰਦੇ ਹਾਂ, ਸੁੱਖ ਨਹੀਂ ਕਰਦੇ ਆ ਬਾਈ ਵੀ ਆਪਾਂ ਨੂੰ ਕੋਈ ਫਾਇਦਾ ਹੋਵੇ। ਹਾਂਜੀ, ਗਾਹਾਂ ਆਪਦੀ ਕਿਸਮਤ।
ਚਲੋ ਬਾਈ।
ਲਿਖਾਇਆ ਘਟਾਇਆ।
ਹੋ ਗਿਆ ਜੀ। ਕਿੰਨੇ ਦਾ? ਇੱਕੀ ਦਾ ਹੋ ਗਿਆ।
ਇੱਕੀ ਹਜ਼ਾਰ ਦਾ। ਰੌਣਕ ਆਈ ਨਹੀਂ ਥਾਪੀ ਵਾਲੀ ਅਜੇ ਮੰਡੀ 'ਚ।
ਕੀ ਗੱਲ, ਚਾਹ ਨਹੀਂ ਪੀਤੀ ਅੱਜ?
ਪੀਤੀ ਨਹੀਂ ਹੈਗੀ।
ਡਾਊਨ ਜਾ।
ਕੀ ਹੋ ਗਿਆ?
ਇਹਨੂੰ ਖਵਾਈ ਖੋਣੀ ਕੂਣੀ ਦੀ ਪੂਰਾ ਕਾਇਮ ਕਰਕੇ ਲਿਆਇਆ ਕਰੋ ਸਦੀਕ ਨੂੰ।
ਆਇਆ?
ਹਾਂ, ਇਹ ਸਭ ਦਾ
ਮਾਰ ਦੋ ਜੀ ਇੱਕ।
ਹੈਲੋ।
ਕਰ ਲਓ, ਕਰ ਲਓ ਕੋਈ
ਹਿਲਾ ਦੇ ਮਾੜੀ, ਹਿਲਾ ਦੇ ਕਿੱਲਾ।
ਲਿਆ ਦੋ, ਲਿਆ ਦੋ।
ਲਾ ਲਾ ਕੋਣੀ।
ਕੀਲਾ ਲਿਆ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਠੀਕ ਹੈ ਜੀ।
ਕਰ ਲਓ ਸੌਣ।
ਨਹੀਂ ਨਹੀਂ ਪਤਾ ਹੁੰਦਾ ਵੀ ਚੰਗੇ ਨੂੰ ਕਿ ਮੰਦੇ ਨੂੰ, ਗਾਹਾਂ ਜਾ ਕੇ
ਬਿਲਕੁਲ ਜੀ।
ਠੀਕ ਹੈ।
ਪੈਸੇ ਦੇ ਦੇ ਆਪਾਂ ਤੈਨੇ। ਚਲੋ ਬਾਕੀ ਕਰਾਇਓ।
ਲਓ ਭਾਈ, ਫੜੋ ਜੀ।
ਲਓ ਜੀ।
ਖਾਓ ਭਾਈ, ਚਲੋ। ਇੱਕੀ ਹਜ਼ਾਰ ਦਾ ਸੌਦਾ ਹੋਇਆ ਬਾਈ।
ਆਈ ਮੰਡੀ ਤੋਂ ਲੈ ਜਾਂਦੇ ਜੀ ਮੋੜ ਕੇ ਯਾਰ।
ਉਹ ਗੱਲ ਤਾਂ ਉਹੀ ਹੈ, ਚਲੋ ਜੀ।
ਇਹ ਕਿੰਨਵਾਂ ਸੌਦਾ ਅੱਜ?
ਪਹਿਲਾਂ ਹੁਣੀ ਹੋਇਆ।
ਅੱਛਾ, ਅੱਜ ਲੇਟ ਹੋਏ ਆ ਸੌਦੇ।
ਹੋਰ
ਇਹ ਕੀ ਗੱਲ, ਅੱਜ ਤਾਂ ਮੌਸਮ ਤਾਂ ਖੁੱਲ ਗਿਆ ਹੁਣ।
ਨਹੀਂ, ਫਵਾਰੀ ਥੋੜਾ ਫਵਾਰੀ ਘੱਟ ਹੈ।
ਅੱਛਾ, ਜਾਣੀ ਕਿ ਗਾਹਕ ਨਹੀਂ ਹੈਗਾ।
ਗਾਹਕ ਨਹੀਂ ਹੈਗਾ।
ਠੀਕ ਹੈ, ਬਸ ਅਗਲੀ ਮੰਡੀ ਤੇ ਭਰ ਲੱਗ ਜੂ, ਵਧੀਆ ਗਾਹਕ ਵੀ ਆਉਣ ਲੱਗ ਜੂ।
ਮਾਲ ਹੈਗਾ ਹੈ।
ਹਾਂ।
ਜਾਂਦੇ ਅੱਜ ਗਾਹਕ ਨਹੀਂ ਹੈਗਾ।
ਠੀਕ ਹੈ ਜੀ। ਲਓ ਜੀ, ਅਗਲੇ ਸੌਦੇ ਤੇ ਮਰਵਾਵਾਂਗੇ ਥਾਪੀ, ਹੈ ਨਾ?
ਹਾਂ ਜੀ।
ਜੁੜੇ ਰਹੋ।